ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਲੱਗਾ, ਮੈਂ ਕਿਹਾ ਵੀ ਚੇਤੇ ਕਰਵਾ ਦਈਏ ਜਿਹੜਾ ਬਾਪੂ ਜਗਜੀਤ ਸਿੰਘ ਡੱਲੇਵਾਲ ਹੈ। ਬਾਪੂ ਤਾਂ ਕਹਿਣ ਦੀ ਅੱਜ ਮੈਂ ਕੋਸ਼ਿਸ਼ ਕੀਤੀ ਹੈ ਕਿਉਂਕਿ ਉਹ ਦਿੱਲੀ ਰਾਮਲੀਲਾ ਮੈਦਾਨ ਵਿੱਚ ਗਏ ਨੇ। ਉੱਥੇ ਜਿਹੜਾ ਸੌਦਾ ਹੈ ਉਹ ਅਰਬਾਂ ਖਰਬਾਂ ਦਾ ਹੈ, ਬੜ੍ਹਕ ਬਹੁਤ ਵੱਡੀ ਹੈ। ਔਰ ਜੇ ਤੁਸੀਂ ਰਕਮ ਦੀ ਗੱਲ ਕਰੋਗੇ ਤਾਂ ਰਕਮ ਬਹੁਤ ਵੱਡੀ ਹੈ। ਕੀ ਕਿਹਾ ਔਰ ਕਿਹਦੇ ਪਾਲੜੇ ਵਿੱਚ ਖੜ੍ਹ ਕੇ ਕਿਹਾ, ਕਿਹਨੂੰ ਕਿਹਾ ਔਰ ਪੰਜਾਬ ਨੂੰ ਉਹਦਾ ਕੀ ਬੈਨੀਫਿਟ ਹੈ, ਇਹ ਥੋੜ੍ਹਾ ਜਿਹਾ ਧਿਆਨ ਰੱਖਿਓ। ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਸੀ, ਕੀ ਕਹਿੰਦੇ ਆ? ਕਹਿੰਦੇ 17 ਸਾਲਾਂ ਦੇ ਵਿੱਚ ਸੈਂਟਰ ਸਰਕਾਰ ਨੇ ਕਿਸਾਨਾਂ ਦਾ 4500, ਯਾਨੀ ਕਿ 45 ਲੱਖ ਕਰੋੜ, 100 ਤਾਂ ਛੋਟਾ ਸ਼ਬਦ ਹੁੰਦਾ ਹੈ, 45 ਲੱਖ ਕਰੋੜ ਰੁਪਈਆ ਸੈਂਟਰ ਸਰਕਾਰ ਨੇ ਮਾਰ ਲਿਆ ਕਿਸਾਨਾਂ ਦਾ। ਹੁਣ ਇਹ ਕਿਉਂ ਕਿਹਾ? ਇਹ ਸਭ ਨੂੰ ਪਤਾ ਵੀ 45 ਲੱਖ ਕਰੋੜ ਰੁਪਈਆ ਥੋੜ੍ਹਾ ਨਹੀਂ ਹੁੰਦਾ, ਹਾਲਾਂਕਿ ਪੂਰੀ ਇੰਡੀਆ ਦੀ ਗੱਲ ਕਰਦੇ ਹਾਂ। ਤੇ ਕਰਜ਼ਾ ਜਿਹੜਾ ਹੈ ਕਿਸਾਨਾਂ ਦੇ ਸਿਰ ਟੋਟਲ, ਉਹ ਕਹਿੰਦਾ 17 ਲੱਖ ਕਰੋੜ ਹੈ। ਮਤਲਬ ਸੌਦਾ ਕੀ ਹੈ ਵੀ ਅਸੀਂ ਜਿਹੜਾ ਤੁਸੀਂ 45 ਲੱਖ ਕਰੋੜ ਖਾਧਾ ਉਹ ਚੁੱਪ ਕਰ ਜਾਂਦੇ ਆ ਤੇ ਜਿਹੜਾ 47 ਲੱਖ ਕਰੋੜ ਕਰਜ਼ਾ ਵੀ ਤੁਸੀਂ ਉਹ ਮਾਫ ਕਰ ਦਿਓ। ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ। ਹੁਣ ਉਹ ਕਰਜ਼ਾ ਜੇ ਮੰਨ ਲਓ ਗੌਰਮੈਂਟ ਮਾਫ ਕਰ ਦੂ, ਸੈਂਟਰ ਗੌਰਮੈਂਟ ਮਾਫ ਕਰ ਦੂ, ਮੰਨ ਕੇ ਚੱਲੋ, ਤਾਂ ਜਿਹੜੇ ਮੌਜੂਦਾ ਕਿਸਾਨ ਨੇ ਉਹਨਾਂ ਨੂੰ ਉਹਦਾ ਲਾਭ ਕੀ ਹੈ, ਇਹ ਦੱਸਿਓ। ਉਹ ਕਰਜ਼ਾ ਕਿਹੜੇ ਤਰੀਕੇ ਨਾਲ ਮਾਫ ਕਰਨਾ ਸਰਕਾਰ ਨੇ, ਇਹ ਸਾਨੂੰ ਸਭ ਨੂੰ ਪਤਾ ਹੁੰਦਾ। ਜਿਵੇਂ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਆ, ਵਾਹੁਣ ਵਾਲਾ ਜਾਣੀ ਕਿ ਜਿਹੜਾ ਹਲ ਵਾਹਕ ਹੁੰਦਾ ਉਹ ਬਦਲ ਜਾਂਦਾ, ਹਲ ਤੇ ਪੰਜਾਲੀ ਉਹੀ ਹੁੰਦੀ ਹੈ, ਕੋਈ ਬਹੁਤਾ ਫਰਕ ਨਹੀਂ ਪੈਂਦਾ, ਜ਼ਮੀਨ ਉਹੀ ਹੁੰਦੀ ਹੈ, ਵਾਹਣ ਉਹੀ ਹੁੰਦਾ। ਹੁਣ ਇਹਨਾਂ ਨੇ ਇਹ ਦਿੱਲੀ ਦੇ ਵਿੱਚ ਜਾ ਕੇ ਐਡਾ ਮੁੱਦਾ ਕਿਉਂ ਚੁੱਕਿਆ ਔਰ 45 ਲੱਖ ਕਰੋੜ ਦੀ ਗੱਲ ਕਿਉਂ ਕੀਤੀ, ਇਹ ਤੁਹਾਨੂੰ ਛੇਤੀ ਕਿਤੇ ਸਮਝ ਨਹੀਂ ਆਉਣੀ। ਔਰ ਜਿਹੜੀ ਮੈਂ ਗੱਲ ਕਹਿਣ ਦੀ ਕੋਸ਼ਿਸ਼ ਕਰਦਾ ਵੀ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਪੂਰੇ ਭਾਰਤ ਦੀਆਂ, ਉਹਨਾਂ ਦੇ ਵਿੱਚੋਂ ਕਿੰਨੀਆਂ ਕੁ ਜਥੇਬੰਦੀਆਂ ਗਈਆਂ ਉੱਥੇ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ? ਜਗਜੀਤ ਸਿੰਘ ਡੱਲੇਵਾਲ ਦੇ ਨਾਲ ਕਿੰਨੇ ਕੁ ਬੰਦੇ ਗਏ, ਇਹ ਤੁਸੀਂ ਅੰਦਾਜ਼ਾ ਲਾ ਕੇ ਦੇਖੋ, ਨਿਰਣਾ ਕਰਕੇ ਦੇਖੋ ਵੀ ਕੌਣ ਕੌਣ ਖੜ੍ਹੇ ਆ ਉੱਥੇ ਨਾਲ। ਕੋਈ ਖੜ੍ਹਾ? ਇਹ ਇਕੱਲਾ ਗਿਆ। ਹੁਣ ਇਕੱਲਾ ਕਿਉਂ ਗਿਆ? ਜਿਹੜੇ ਇਹਦੇ 500-700 ਚਮਚੇ ਨੇ ਨਾਲ, ਕੋਈ ਦਿੱਲੀ ਦੇ ਹੋਣਗੇ, ਕੁਝ ਪੰਜਾਬ ਦੇ ਹੋਣਗੇ, ਕੁਝ ਆਪਣੀਆਂ ਅੰਗਲੀਆਂ ਸੰਗਲੀਆਂ ਇਹਨਾਂ ਦੀਆਂ ਹੁੰਦੀਆਂ ਨੇ। ਮਤਲਬ ਵੀ ਸੈਂਟਰ ਸਰਕਾਰ ਨੂੰ ਕੇਵਲ ਮੀਡੀਆ ਦੇ ਵਿੱਚ ਲੈ ਕੇ ਆਉਣਾ ਤੇ ਵੀ ਥੋੜ੍ਹਾ ਬਹੁਤਾ ਡਰ ਪੈਦਾ ਹੋਵੇ ਸਰਕਾਰ ਨੂੰ, ਫਿਰ ਸਾਨੂੰ ਫੋਨ ਕਰਕੇ ਸੱਦਣ ਵੀ ਆਜੋ ਡੱਲੇਵਾਲ ਸਾਹਿਬ, ਆਪਾਂ ਸੌਦਾ ਕਰਦੇ ਹਾਂ। ਹੁਣ ਜਦੋਂ 17 ਲੱਖ ਕਰੋੜ ਕਰਜ਼ੇ ਦੀ ਗੱਲ ਕਰਦੇ ਆ ਪੂਰੇ ਭਾਰਤ ਦੇ, ਇੰਡੀਆ ਦੇ ਵਿੱਚ ਜਿਹੜੇ ਕਿਸਾਨ ਨੇ ਉਹਨਾਂ ਦੀ, ਤੇ ਹੁਣ ਜੇ ਸਰਕਾਰ ਇਹ ਚਾਹਵੇ ਵੀ ਡੱਲੇਵਾਲ ਸਾਹਿਬ ਤੁਸੀਂ 5-700 ਕਰੋੜ ਲੈਣਾ ਤਾਂ ਲੈ ਲਓ। ਹੁਣ 5-700 ਕਰੋੜ ਬਹੁਤ ਹੁੰਦਾ ਹੈ ਜੀ, ਗਾਹਾਂ 2-2 ਕਰੋੜ ਚਮਚਿਆਂ ਨੂੰ ਵੰਡਿਆ ਜਾ ਸਕਦਾ, ਫਿਰ ਵੀ 2-400 ਕਰੋੜ ਆਪਦੇ ਕੋਲ ਰਹਿ ਜਾਊਗਾ। ਯਾਨੀ ਕਿ ਇਦਾਂ ਦੇ ਸੌਦੇ ਕਰਦੇ ਨੇ ਇਹ ਬੰਦੇ। ਹੁਣ ਉੱਥੇ ਦਿੱਲੀ ਵਿੱਚ ਜਾ ਕੇ ਇਹ ਇਸ਼ੂ ਕਿਉਂ ਉਠਾਇਆ? ਇੱਕ ਮੈਂ ਬੇਨਤੀ ਕਰ ਦਿੰਦਾ ਜੀ, ਸੈਂਟਰ ਵਿੱਚ ਜਿਹੜੀ ਮਰਜ਼ੀ ਸਰਕਾਰ ਆ ਜੇ, ਜੇ ਤੁਸੀਂ ਪੂਰੇ ਭਾਰਤ ਦੇ ਕਰਜ਼ੇ ਦੀ ਗੱਲ ਕਰੋਗੇ ਨਾ, ਬਿਲੀਅਨ ਟ੍ਰਿਲੀਅਨ ਦੇ ਵਿੱਚ ਕਰਜ਼ਾ ਹੈ ਭਾਰਤ ਸਿਰ। ਜਿਹੜੇ ਅੰਕੜੇ ਲੋਕ ਕੱਢਣ ਜਾਣਦੇ ਨੇ, ਯਾਨੀ ਕਿ ਜਿਨ੍ਹਾਂ ਨੂੰ ਪਤਾ ਹੈ, ਉਹ ਦੱਸ ਸਕਦੇ ਨੇ ਵੀ ਕਿੰਨੇ ਬਿਲੀਅਨ ਜਾਂ ਟ੍ਰਿਲੀਅਨ ਕਿੰਨਾ ਕਰਜ਼ਾ ਹੈ ਭਾਰਤ ਸਰਕਾਰ ਤੇ, ਪੂਰੇ ਇੰਡੀਆ ਤੇ, ਇਹ ਉਹਨਾਂ ਨੂੰ ਪਤਾ ਹੈ। ਪਰ ਹੁਣ ਇਹਨਾਂ ਨੇ ਕਿਉਂ ਕਿਹਾ ਕਿ 45 ਲੱਖ ਕਰੋੜ ਰੁਪਈਆ ਕਿਸਾਨਾਂ ਦਾ ਮਾਰ ਗਈ ਸਰਕਾਰ 17 ਸਾਲਾਂ ਵਿੱਚ, ਇਹ ਵੀ ਗੱਲ ਕਹੀ ਹੈ। ਹੁਣ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਉਦੋਂ ਪਹਿਲਾਂ ਬੀਜੇਪੀ ਰਹੀ ਹੈ, ਬਾਰੀ ਬੰਨ੍ਹੀ ਹੋਈ ਹੈ ਉੱਥੇ ਵੀ, ਇਦਾਂ ਹੀ ਪੰਜਾਬ ਦੇ ਵਿੱਚ ਸੀ। ਮੈਂ ਸਰਕਾਰ ਵਾਲੇ ਪਾਸੇ ਨਹੀਂ ਜਾਣਾ ਜੀ, ਫਿਰ ਕਈਆਂ ਨੇ ਕਹਿਣਾ ਇਹ ਤਾਂ ਜੀ ਬੀਜੇਪੀ ਦਾ ਚਮਚਾ ਹੈ ਜੀ, ਇਹਨੂੰ ਟਿਕਟ ਮਿਲ ਜਾਣੀ ਹੈ, ਐਮਐਲਏ ਬਣ ਜੂ, ਇਦਾਂ ਫਿਰ ਕਿਉਂ ਕਹਿੰਦੇ ਹੁੰਦੇ ਆ ਲੋਕ। ਹਾਲਾਂਕਿ ਮੈਂ ਥੋੜ੍ਹਾ ਜਿਹਾ ਤੰਜ ਕੱਸਣਾ ਹੁੰਦਾ, ਹੋ ਸਕਦਾ ਕੋਈ ਵੱਡੀ ਗੱਲ ਨਹੀਂ ਵੀ ਕੋਈ ਬੰਦਾ ਗ੍ਰਹਿ ਮੰਤਰੀ ਬਣਾ ਦੇ ਜਾਂ ਕੋਈ ਮੁੱਖ ਮੰਤਰੀ ਬਣਾ ਦੇ, ਪਤਾ ਥੋੜ੍ਹੀ ਹੁੰਦਾ। ਜੇ ਕਮੇਡੀ ਕਰਨ ਵਾਲੇ ਮੁੱਖ ਮੰਤਰੀ ਬਣ ਸਕਦੇ ਨੇ ਤਾਂ ਫਿਰ ਮੈਂ ਵੀ ਬਣ ਸਕਦਾ, ਕੋਈ ਵੱਡੀ ਗੱਲ। ਪਰ ਉਹ ਮੇਰਾ ਵਿਸ਼ਾ ਹੀ ਨਹੀਂ। ਮੈਂ ਸਿਰਫ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਐਡੀ ਵੱਡੀ ਰਕਮ ਮੀਡੀਆ ਸਾਹਮਣੇ ਜਗਜੀਤ ਸਿੰਘ ਡੱਲੇਵਾਲ ਨੇ ਕਿਉਂ ਬੋਲੀ, ਵੀ ਪਹਿਲਾਂ ਤਾਂ ਪੰਜਾਬ ਦੇ ਵਿੱਚ ਘਸਮਾਨ ਮੱਚ ਜੇ ਵੀ 45 ਲੱਖ ਕਰੋੜ ਰੁਪਈਆ, ਤੇ ਫਿਰ ਵੀ ਉਧਰ ਜਿਹੜੇ ਕੁਝ ਮੰਤਰੀ ਹੁੰਦੇ ਨੇ ਨਵੇਂ, ਥੋੜ੍ਹਾ ਜਿਹਾ ਉਹ ਦੇਖਣ, ਤੇ ਫਿਰ ਫੋਨ ਕਰਕੇ ਦਫ਼ਤਰ ਦੇ ਵਿੱਚ ਸੱਦਿਆ ਜਾਵੇ ਵੀ ਆਜੋ ਡੱਲੇਵਾਲ ਸਾਹਿਬ, ਤੁਸੀਂ ਦੱਸੋ ਕੀ ਚਾਹੀਦਾ, ਤੁਹਾਡੀ ਸੇਵਾ ਦੱਸੋ ਕੀ ਕਰੀਏ, ਫੇਰ ਹੀ ਸੌਦਾ ਹੋਣਾ ਨਾ। ਅੱਛਾ, ਹੁਣ ਇੰਨੀ ਗੱਲ ਇਹ ਮੈਂ ਕਹਿ ਦਿੱਤੀ। ਹੁਣ ਜਿਹੜੇ ਪੰਜਾਬ ਦੇ ਕਿਸਾਨ ਭਰਾ ਨੇ ਉਹਨਾਂ ਨੂੰ ਬੇਨਤੀ ਹੈ, ਵੀ ਇਹਨਾਂ ਕਿਸਾਨ ਜਥੇਬੰਦੀਆਂ ਤੋਂ ਇਹ ਪੁੱਛੋ ਵੀ ਤੁਸੀਂ ਹੜ੍ਹਾਂ ਲਈ ਕੀ ਸਟੇਟਮੈਂਟ ਦਿੱਤੀ ਹੈ, ਕਿਹੜੀ ਸਰਕਾਰ ਨੂੰ ਕਿਹਾ, ਜਾਂ ਆਪ ਕਿੱਥੇ ਜਾ ਕੇ ਖੜ੍ਹੇ ਹੋ? ਕੁਛ ਹੈ? ਜੇ ਇਹ ਬੰਦੇ 5-7 ਹਜ਼ਾਰ ਬੰਦਾ ਇਕੱਠਾ ਕਰਕੇ ਦਿੱਲੀ ਲਿਜਾ ਸਕਦੇ ਨੇ, ਚੰਡੀਗੜ੍ਹ ਲਿਜਾ ਸਕਦੇ ਨੇ, ਜਿੱਥੇ ਮਰਜ਼ੀ ਜਾ ਕੇ ਰੇਲਾਂ ਰੋਕ ਲੈਣ ਜਾ ਕੇ, ਟੋਲ ਪਲਾਜ਼ੇ ਰੋਕ ਲੈਣ ਜਾ ਕੇ, ਤਾਂ ਫਿਰ ਉੱਥੇ ਬੰਦੇ ਇਹ 500-700 ਬੰਦੇ ਨੂੰ ਕਹਿ ਸਕਦੇ ਵੀ ਆਹ ਬੰਨ੍ਹ ਟੁੱਟ ਗਿਆ, ਬੰਨ੍ਹ ਮਾਰ ਦਿਓ। ਉਧਰ ਕਿਉਂ ਨਹੀਂ ਧਿਆਨ ਦਿੰਦੇ? ਉਧਰ ਕਿਸਾਨ ਪਿੱਟੀ ਜਾਂਦੇ ਐ, ਕਈਆਂ ਦਾ ਝੋਨਾ ਖਤਮ ਹੈ ਬਿਲਕੁਲ, ਪਿੰਡਾਂ ਦੇ ਪਿੰਡ ਪਾਣੀ ਨਾਲ ਭਰ ਚੁੱਕੇ ਐ, ਪਸ਼ੂਆਂ ਦਾ ਬੁਰਾ ਹਾਲ ਹੈ। ਸ਼ੁਕਰ ਹੈ ਉਹਨਾਂ ਵਲੰਟੀਅਰ ਸਾਡੇ ਪੰਜਾਬ ਦੇ ਬੰਦਿਆਂ ਦਾ ਜਿਹੜੇ ਹੜ੍ਹ ਪੀੜਤਾਂ ਦੇ ਲਈ ਖੜ੍ਹੇ ਨੇ, ਆਪਣੀ ਜਾਨ ਜੋਖਮ ਵਿੱਚ ਪਾ ਕੇ ਉਹਨਾਂ ਘਰਾਂ ਨੂੰ, ਉਹਨਾਂ ਪਰਿਵਾਰਾਂ ਨੂੰ ਬਚਾ ਰਹੇ ਨੇ। ਸ਼ੁਕਰ ਹੈ, ਧੰਨਵਾਦ ਕਰਦੇ ਉਹਨਾਂ। ਪਰ ਇਹਨਾਂ ਨੂੰ ਪੁੱਛੋ ਵੀ ਤੁਸੀਂ, ਕੋਈ ਸਮਰਾਲੇ ਬੈਠਾ ਹੈ, ਕੋਈ ਦਿੱਲੀ ਜਾ ਬੈਠਾ, ਤੁਸੀਂ ਹੜ੍ਹ ਪੀੜਤਾਂ ਲਈ ਕੀ ਕਰ ਰਹੇ ਹੋ? ਹੁਣ ਇਹ ਕਿਉਂ ਕਿਹਾ ਵੀ 45 ਲੱਖ ਕਰੋੜ ਰੁਪਈਆ ਸਰਕਾਰ ਖਾ ਗਈ, 17 ਲੱਖ ਕਰੋੜ ਦਾ ਕਰਜ਼ ਹੈ। ਮਤਲਬ ਜਦੋਂ ਸੌਦਾ ਕਰਨ, ਪਹਿਲਾਂ ਤਾਂ ਬੈਗ 33 ਕਿਲੋ ਵਾਲੇ ਸੀ, ਹੁਣ ਸ਼ਾਇਦ ਆਰਡਰ ਕਰਕੇ ਨਵੇਂ ਨਾ ਸਮਾ ਲਏ ਹੋਣ, ਵੀ ਜਿਹਦੇ ਵਿੱਚ ਘੱਟੋ ਘੱਟ 30-40 ਕਰੋੜ ਰੁਪਈਆ ਇੱਕ ਬੈਗ 'ਚ ਪੈ ਜੇ, ਉਦਾਂ ਦੇ ਬੈਗ ਨਾ ਸਮਾ ਲਏ ਹੋਣ। ਯਾਨੀ ਕਿ ਆਹ ਲੱਛਣ ਨੇ ਜੀ ਇਹਨਾਂ ਦੇ। ਹੁਣ ਇਹ ਵੀਡੀਓ ਸੁਣ ਕੇ ਨਾ ਕਈਆਂ ਦੇ ਚਲੂਣੇ ਜ਼ਰੂਰ ਜ਼ਰੂਰ ਲੜਨੇ ਆ ਵੀ ਯਾਰ ਇਹ ਗਿਆਨੀ ਜਾਂ ਕਿੱਦਾਂ ਬੋਲੀ ਜਾਂਦਾ। ਭਰਾਵੋ, ਅਸੀਂ ਕਿਸੇ ਤੋਂ ਕਮਿਸ਼ਨ ਨਹੀਂ ਲੈਣਾ ਤੇ ਨਾ ਹੀ ਸਾਨੂੰ ਕੋਈ ਬੁਲਾ ਸਕਦਾ। ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਪੰਜਾਬ ਦੀਆਂ ਨਸਲਾਂ ਫਸਲਾਂ ਬਚਾਉਣੀਆਂ ਨੇ ਨਾ, ਜਿਹੜੇ ਤੁਹਾਨੂੰ ਝਾਂਸਾ ਦੇ ਰਹੇ ਨੇ ਕਿ ਅਸੀਂ ਪੰਜਾਬ ਦੇ ਰਾਖੇ ਹਾਂ, ਪੰਜਾਬ ਦੀਆਂ ਨਸਲਾਂ ਦੇ ਫਸਲਾਂ ਦੇ ਰਾਖੇ ਹਾਂ, ਆਹ ਡੱਲੇਵਾਲ ਵਰਗੇ, ਇਹ ਸੌਦੇਬਾਜ਼ ਨੇ, ਇਹਨਾਂ ਨੇ ਸੌਦਾ ਹੀ ਕਰਨਾ। ਬਸ ਹੁਣ ਇਹ ਕਹਿ ਲਈਏ ਵੀ ਵੱਡੇ ਲੈਵਲ ਤੇ ਹੋਊਗਾ, ਹੁਣ ਇਹ ਨਹੀਂ ਪਤਾ ਹਜ਼ਾਰਾਂ ਕਰੋੜਾਂ 'ਚ ਹੋ ਜੇ, ਜਿਹੜੇ ਹਿਸਾਬ ਨਾਲ ਇਹਨੇ ਰਕਮ ਦੱਸੀ ਹੈ ਕਿ 45 ਲੱਖ ਕਰੋੜ ਹੈ। ਹੁਣ ਇਹ ਸਿਸਟਮ ਹੈ। ਇੱਕ ਗੱਲ ਹੋਰ ਕਹਿ ਦਿਆਂ, ਇਹਨਾਂ ਦੇ ਧਰਨਿਆਂ ਵਿੱਚੋਂ, ਇਹਨਾਂ ਦੀਆਂ ਸਟੇਟਮੈਂਟਾਂ ਵਿੱਚੋਂ ਤੁਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲੱਭ ਕੇ ਦਿਖਾਓ ਇਸ ਵਕਤ ਕਿੱਥੇ ਹੈ। ਕੇਵਲ ਬੈਨਰਾਂ ਤੇ ਲਿਖਿਆ ਹੋਇਆ ਰਹਿ ਗਿਆ। ਜੇ ਅੱਜ ਪੰਜਾਬ ਦੇ ਅੰਦਰ ਹੜ੍ਹਾਂ ਨੇ ਕਿਸਾਨ ਨੂੰ ਸਤਾਇਆ ਹੋਇਆ, ਉੱਥੇ ਗਰੀਬ ਪਰਿਵਾਰ ਵੀ ਹੈਗੇ ਆ, ਉਹਨਾਂ ਵੱਲ ਧਿਆਨ ਦਿੱਤਾ ਇਹਨਾਂ ਨੇ? ਬਿਲਕੁਲ ਨਹੀਂ। ਚਲੋ, ਇੰਨੇ ਕੁ ਤੁਹਾਨੂੰ ਮੈਸੇਜ ਦੇਣਾ ਸੀ ਵੀ ਡੱਲੇਵਾਲ ਸਾਹਿਬ ਹੁਣ ਬਦਾਮ ਬਦੂਮ ਖਾ ਕੇ ਤਾਜ਼ੇ ਦਿੱਲੀ ਪਹੁੰਚੇ ਹੋਏ ਆ। ਹੋ ਸਕਦਾ ਮਰਨ ਵਰਤ ਰੱਖਣਾ ਪੈ ਜੇ ਉੱਥੇ, ਤਵਾਰੇ ਕੋਈ ਨਹੀਂ। ਜਦੋਂ ਪਤਾ ਲੱਗ ਗਿਆ ਵੀ ਹੁਣ ਕੀਮਤ ਪਊਗੀ ਤਾਂ ਪਤਾ ਕੋਈ ਨਹੀਂ, ਐਲਾਨ ਹੋ ਜੇ ਵੀ ਮੈਂ ਤਾਂ ਹੁਣ ਵੀ ਮਰਨ ਵਰਤ ਰੱਖੂੰਗਾ। ਮਰਨ ਵਰਤ ਕਿੱਦਾਂ ਦਾ ਹੁੰਦਾ, ਇਹ ਸਭ ਨੂੰ ਪਤਾ ਹੀ ਹੈ ਵੀ 15-20 ਦਿਨ ਨਾਟਕ ਨੂਟਕ ਕਰਕੇ ਕੱਢ ਲੈਂਦੇ ਹੁੰਦੇ ਆ, ਫਿਰ ਕੋਈ ਇਸ਼ੂ ਬਣਾ ਕੇ ਛਿੱਤਰ ਪਵਾ ਦੇਣੇ ਆ ਲੋਕਾਂ ਦੇ ਤੇ ਆਪ ਗੱਡੀ ਚੜ੍ਹ ਕੇ ਪਤਾ ਨਹੀਂ ਕਿਹੜੇ ਹਸਪੀਟਲ ਹੋਣਾ। ਬਚੋ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।